ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸਾਥੀਓ, ਪਿਛਲੇ ਕੁਝ ਦਿਨਾਂ ਤੋਂ ਤੁਸੀਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਦੇਖ ਰਹੇ ਹੋਵੋਗੇ, ਜਿਹਦੇ ਵਿੱਚ ਕਿ ਇੱਕ ਕਿਸਾਨ ਵੱਲੋਂ, ਉਗਰਾਹਾਂ ਜਥੇਬੰਦੀ ਦਾ ਕੋਈ ਕਿਸਾਨ ਆ ਘਰਾਚੋਂ ਪਿੰਡ ਦਾ, ਔਰ ਉਹਦੇ ਵੱਲੋਂ ਦੋ ਬੱਚੇ, ਦੋ ਨੌਜਵਾਨ, ਜਿਹੜੇ ਕਿ ਇੱਕ ਬਾਲੀਆਂ ਪਿੰਡ ਦਾ ਸੀ ਔਰ ਇੱਕ ਚੱਠੇ ਪਿੰਡ ਦਾ ਸੀ, ਰਵਿਦਾਸੀਆ ਸਮਾਜ ਦੇ ਨਾਲ ਸੰਬੰਧਿਤ ਸੀ, ਐਸਸੀ ਭਾਈਚਾਰੇ ਨਾਲ ਸੰਬੰਧਿਤ ਸੀ, ਉਹਨਾਂ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਆ। ਔਰ ਬਹੁਤ ਸਾਰੇ ਸਾਥੀ ਸਾਨੂੰ ਹਮੇਸ਼ਾ ਹੀ ਮੈਸੇਜ ਕਰਦੇ ਰਹਿੰਦੇ ਨੇ ਕਿ ਸਾਰੇ ਕਿਸਾਨ ਮਾੜੇ ਨਹੀਂ ਹੁੰਦੇਗੇ, ਸਾਰੇ ਜੱਟ ਮਾੜੇ ਨਹੀਂ ਹੁੰਦੇ, ਤੁਸੀਂ ਸਮਾਜ ਦੇ ਵਿੱਚ ਪਾੜਾ ਪਾਉਣ ਦਾ ਕੰਮ ਕਰਦੇ ਆ। ਪਰ ਸਾਥੀਓ, ਤੁਸੀਂ ਵੀ, ਤੁਹਾਡੇ ਵੀ ਦਿਮਾਗ ਦੇ ਵਿੱਚ, ਤੁਹਾਡੇ ਵੀ ਜ਼ਿਹਨ ਦੇ ਵਿੱਚ ਸਵਾਲ ਹੋਊਗਾ ਕਿ ਜਦੋਂ ਘਰਾਚੋਂ ਪਿੰਡ ਦਾ ਉਹ ਜੱਟ ਬੁਰੇ ਤਰੀਕੇ ਦੇ ਨਾਲ ਉਹਨਾਂ ਦੋ ਨੌਜਵਾਨਾਂ ਨੂੰ ਕੁੱਟ ਰਿਹਾ ਸੀ, ਤਾਂ ਜਿਹੜੇ ਹੋਰ ਕਿਸਾਨ ਸੀ ਉਹ ਉੱਥੇ ਦੇਖੇ, ਮਤਲਬ ਖੜ੍ਹ ਕੇ ਤਮਾਸ਼ਾ ਦੇਖ ਰਹੇ ਸੀ, ਹੈ ਨਾ, ਵੀ ਕਿਉਂ ਨਹੀਂ ਉਹਨਾਂ ਨੇ ਆ ਕੇ ਉਹਨਾਂ ਨੌਜਵਾਨਾਂ ਨੂੰ ਛੁਡਾਇਆ। ਔਰ ਦੂਜੇ ਪਾਸੇ ਸਾਨੂੰ ਸੁਣਨ 'ਚ ਆਇਆ, ਖਬਰਾਂ ਵੀ ਅਸੀਂ ਲੱਗੀਆਂ ਦੇਖੀਆਂ, ਕਿ ਜਿਹੜੇ ਨੌਜਵਾਨਾਂ ਦੀ ਕੁੱਟਮਾਰ ਹੋਈ ਆ ਉਹਨਾਂ ਦੇ ਉੱਪਰ ਹੀ ਤਿੰਨ ਸੌ ਸੱਤ ਦਾ ਜਿਹੜਾ ਪਰਚਾ ਉਹ ਦਰਜ ਕਰਵਾ ਦਿੱਤਾ ਗਿਆ ਕਿਸਾਨਾਂ ਦੇ ਵੱਲੋਂ। ਔਰ ਉਹਨਾਂ ਨੇ ਧਰਨਾ ਲਾਉਣ ਦੀ ਵੀ ਗੱਲ ਆਖੀ ਸੀ ਕਿਸਾਨਾਂ ਨੇ ਕਿ ਜੇਕਰ ਕਿਸਾਨਾਂ ਦੇ ਉੱਪਰ ਪਰਚਾ ਦਰਜ ਹੁੰਦਾ ਕੁੱਟਮਾਰ ਦਾ ਤਾਂ ਅਸੀਂ ਧਰਨੇ ਲਾਵਾਂਗੇ, ਪ੍ਰਦਰਸ਼ਨ ਕਰਾਂਗੇ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਐਸ ਸੀ ਐਸ ਟੀ ਦਾ ਪਰਚਾ, ਜਿਹੜਾ ਤੁਹਾਨੂੰ ਪਤਾ ਕਿ ਐਕਟ ਲੱਗਦਾ ਜਦੋਂ ਕਿਸੇ ਸ਼ਡਿਊਲ ਕਾਸਟ ਦੇ ਉੱਤੇ ਐਟਰੋਸਿਟੀ ਹੁੰਦੀ ਆ, ਸ਼ਡਿਊਲ ਕਾਸਟ ਨੂੰ ਇੱਕ ਉੱਚ ਵਰਗ ਦੁਆਰਾ ਕੁੱਟਮਾਰ ਕੀਤੀ ਜਾਂਦੀ ਹੈ, ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਐਸ ਸੀ ਐਸ ਟੀ ਦਾ ਐਕਟ ਜਿਹੜਾ ਉਹ ਲੱਗ ਜਾਂਦਾ। ਉਹਨਾਂ ਨੇ ਕਿਹਾ ਕਿ ਐਸ ਸੀ ਐਸ ਟੀ ਐਕਟ ਵਾਲੀ ਤਾਂ ਇਹਦੇ ਵਿੱਚ ਗੱਲ ਹੀ ਨਹੀਂ ਸੀ। ਕਿਸਾਨਾਂ ਨੇ ਕਿਹਾ ਕਿ ਜਿਹੜੇ ਲੋਕ ਦਫਾੜ ਪਾਉਂਦੇ ਨੇ, ਸਾਡੇ ਵਰਗੇ ਸੰਘਰਸ਼ੀ ਲੋਕ, ਉੱਥੋਂ ਦੇ ਬਹੁਤ ਸਾਰੇ ਜਿਹੜੇ ਨੇੜੇ ਦੇ ਸੰਘਰਸ਼ੀ ਲੋਕ ਨੇ, ਇਸ ਮਾਮਲੇ ਦੇ ਵਿੱਚ ਉਹਨਾਂ ਨੇ ਦਖਲਅੰਦਾਜ਼ੀ ਕੀਤੀ ਅਤੇ ਮਾਮਲਾ ਦਰਜ ਕਰਵਾਉਣ ਲਈ ਜਦੋਜਹਿਦ ਕਰ ਰਹੇ ਨੇ। ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਐਸ ਸੀ ਐਸ ਟੀ ਦੀ ਤਾਂ ਇਹ ਧਾਰਾ ਬਣਦੀ ਨਹੀਂ ਇਸ ਦੇ ਵਿੱਚ। ਕਿਸਾਨਾਂ ਨੇ ਕਿਹਾ ਅਗਰ ਸਾਡੇ ਕਿਸਾਨ ਭਰਾਵਾਂ ਦੇ ਉੱਤੇ ਪਰਚਾ ਦਰਜ ਹੁੰਦਾ ਤਾਂ ਅਸੀਂ ਧਰਨਾ ਪ੍ਰਦਰਸ਼ਨ ਕਰ ਪ੍ਰਦਰਸ਼ਨ ਕਰਾਂਗੇ ਔਰ ਕਿਸਾਨਾਂ ਦੇ ਉੱਪਰ ਜਿਹੜਾ ਪਰਚਾ ਦਰਜ ਨਹੀਂ ਹੋਣ ਦੇਵਾਂਗੇ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਜਦੋਂ ਉੱਥੇ ਕੁੱਟਮਾਰ ਹੋ ਰਹੀ ਸੀ ਤਾਂ ਕੀ ਉਸ ਪਿੰਡ ਦੇ ਵਿੱਚ ਇੱਕ ਵੀ ਇਹੋ ਜਿਹਾ ਬੰਦਾ ਨਹੀਂ ਸੀ ਜਿਹੜਾ ਉਹਨਾਂ ਨੂੰ ਜਾ ਕੇ ਛੁਡਾ ਦਿੰਦਾ? ਬੱਚਿਆਂ ਦੇ ਪੱਟ ਤੋੜ ਦਿੱਤੇ ਗਏ ਨੇ, ਉਹਨਾਂ ਦੇ ਬਾਹਾਂ ਤੋੜ ਦਿੱਤੀਆਂ ਗਈਆਂ ਨੇ। ਔਰ ਤੁਸੀਂ ਦੇਖੀਆਂ ਵੀਡੀਓ ਸਾਰਿਆਂ ਨੇ, ਅਸੀਂ ਇੱਥੇ ਚਲਾ ਨਹੀਂ ਸਕਦੇ, ਜੇਕਰ ਵੀਡੀਓ ਚਲਾਵਾਂਗੇ ਤਾਂ ਯੂਟਿਊਬ ਨੇ ਸਾਡੀ ਵੀਡੀਓ ਜਿਹੜੀ ਡਿਲੀਟ ਕਰ ਦੇਣੀ, ਸਾਨੂੰ ਉਹਨਾਂ ਦਾ ਮੇਲ ਆ ਜਾਂਦਾ ਵੀ ਤੁਸੀਂ ਵਾਇਲੈਂਸ ਕਰ ਰਹੇ ਹੋ ਚੈਨਲ ਦੇ ਉੱਪਰ। ਪਰ ਤੁਸੀਂ ਸਾਰਿਆਂ ਨੇ ਦੇਖੀ ਉਹ ਵੀਡੀਓ ਜਿਹਦੇ ਵਿੱਚ ਕਿ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਆ, ਕਿ ਇੱਕ ਵੀ ਬੰਦਾ ਉਹਨਾਂ ਨੂੰ ਆ ਕੇ ਨਹੀਂ ਛੁਡਾ ਸਕਦਾ ਸੀ। ਸਾਨੂੰ ਸੂਤਰਾਂ ਤੋਂ ਪਤਾ ਲੱਗਿਆ, ਅਸੀਂ ਇਸ ਗੱਲ 'ਤੇ ਮੋਹਰ ਤਾਂ ਨਹੀਂ ਲਾਉਂਦੇ, ਪਰ ਸੂਤਰਾਂ ਤੋਂ ਪਤਾ ਲੱਗਿਆ ਕਿ ਜਿਹੜੇ ਬੱਚਿਆਂ ਦੀ ਕੁੱਟਮਾਰ ਹੋ ਰਹੀ ਆ ਉਹਨਾਂ ਦੀ ਕਿਸੇ ਧੀ ਭੈਣ ਦੇ ਨਾਲ ਛੇੜਛਾੜ ਹੋਈ ਸੀ ਔਰ ਉਸ ਦਾ ਵਿਰੋਧ ਉਹਨਾਂ ਬੱਚਿਆਂ ਨੇ ਕੀਤਾ ਸੀ, ਜਿਸ ਕਰਕੇ ਕਿ ਜਿਹੜੀ ਉਹਨਾਂ ਦੀ ਕੁੱਟਮਾਰ ਹੋਈ ਆ। ਅਸੀਂ ਇਸ ਗੱਲ 'ਤੇ ਮੋਹਰ ਨਹੀਂ ਲਾ ਰਹੇ, ਸਾਨੂੰ ਤਾਂ ਗੈਰ ਪ੍ਰਣਾ ਪ੍ਰਮਾਣਿਕ ਜਿਹੜੇ ਸੂਤਰ ਆ ਉਹਨਾਂ ਤੋਂ ਪਤਾ ਲੱਗਿਆ ਸੀ ਕਿ ਅਜਿਹਾ ਕੁਛ ਮਾਮਲਾ ਸੀਗਾ, ਕਿਉਂਕਿ ਸਾਨੂੰ ਫੋਨ ਆਏ ਸੀਗੇ। ਹੋ ਸਕਦਾ ਇਹ ਗੱਲ ਸੱਚੀ ਨਾ ਹੋਵੇ, ਮਸਲਾ ਕੋਈ ਹੋਰ ਹੋਵੇ, ਪਰ ਜੋ ਵੀ ਮਸਲਾ ਸੀ ਕਿਸਾਨਾਂ ਨੂੰ ਦੱਸਣਾ ਚਾਹੀਦਾ ਸੀ। ਕਹਿੰਦੇ ਕਿ ਬਹੁਤ ਸਾਰੇ ਲੋਕ ਥੱਲੇ ਕਮੈਂਟ ਕਰਦੇ ਸੀ ਕਿ ਇਹ ਚੋਰੀਆਂ ਕਰਦੇ ਆ, ਮੋਟਰਾਂ ਕੱਢਦੇ ਆ, ਪਰ ਕੋਈ ਵੀ ਅਜਿਹੀ ਗੱਲ ਇਸ ਜਿਹੜਾ ਘਰਾਚੋਂ ਦਾ ਮਾਮਲਾ ਇਹਦੇ ਵਿੱਚ ਸਾਹਮਣੇ ਨਹੀਂ ਆਈ ਕਿ ਹੋਰ ਮਸਲਿਆਂ ਦੀ ਅਸੀਂ ਗੱਲ ਨਹੀਂ ਕਰ ਰਹੇ। ਅਗਰ ਕੋਈ ਅਜਿਹੀ ਗੱਲ ਸੀਗੀ, ਜੇਕਰ ਉਹਨਾਂ ਨੇ ਕੋਈ ਚੋਰੀ ਕੀਤੀ ਸੀ ਜਾਂ ਉਹਨਾਂ ਨੇ ਕੋਈ ਗੈਰ ਕਾਨੂੰਨੀ ਕੰਮ ਕੀਤਾ ਸੀ, ਤਾਂ ਕਾਨੂੰਨ ਹੈਗੇ ਉਹਦੇ ਵਾਸਤੇ, ਪ੍ਰਸ਼ਾਸਨ ਹੈਗਾ, ਔਰ ਤੁਹਾਡੀ ਤਾਂ ਗੱਲ ਵੀ ਪਹਿਲ ਦੇ ਆਧਾਰ 'ਤੇ ਸੁਣੀ ਜਾਂਦੀ ਹੈ, ਕਿਉਂਕਿ ਸਾਡੇ ਸਮਾਜ ਦੇ ਲੋਕ ਤਾਂ ਜਦੋਂ ਪਰਚਾ ਦਰਜ ਕਰਵਾਉਣ ਜਾਂਦੇ ਆ ਜਾਂ ਕੰਪਲੇਂਟ ਕਰਨ ਜਾਂਦੇ ਆ, ਕਈ ਕਈ ਦਿਨ ਉਹਨਾਂ ਦੀ ਕੰਪਲੇਂਟ ਹੀ ਦਰਜ ਨਹੀਂ ਹੁੰਦੀ। ਤੁਹਾਡੀ ਤਾਂ ਪਹਿਲੇ ਪਹਿਲੇ ਪਹਿਲ ਦੇ ਆਧਾਰ 'ਤੇ ਤੁਹਾਡੀ ਸੁਣਵਾਈ ਹੁੰਦੀ ਹੈ, ਤੁਸੀਂ ਕੋਈ ਕਾਰਵਾਈ ਵੀ ਕਰਵਾ ਸਕਦੇ ਸੀ। ਪਰ ਇੱਕ ਕਿਸੇ ਦੀ ਜ਼ਿੰਦਗੀ ਦੇ ਵਿੱਚ ਉਹਨੂੰ ਅਪਾਹਿਜ ਕਰ ਦੇਣਾ, ਉਹਨੂੰ ਹੈਂਡੀਕੈਪਟ ਕਰ ਦੇਣਾ, ਇਹ ਕਿੱਥੋਂ ਦਾ ਕਾਨੂੰਨ ਹੈ, ਕਿੱਥੋਂ ਦੀ ਇਨਸਾਨੀਅਤ ਆ? ਔਰ ਵੱਡੀ ਗੱਲ ਕਿ ਜਦੋਂ ਉਹ ਬੰਦਾ ਕੁੱਟਮਾਰ ਕਰ ਰਿਹਾ ਸੀ, ਉਹਦੇ ਨਾਲ ਬੇਟਾ ਵੀ ਸੀਗਾ, ਸਾਹਮਣੇ ਆਈਆਂ ਵੀਡੀਓ, ਤਾਂ ਇੱਕ ਵੀ ਬੰਦੇ ਨੇ ਜਿਹੜਾ ਉਹਨੂੰ ਛੁਡਾਉਣ ਦੀ ਉਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਤੁਸੀਂ ਦੇਖੋ ਕਿਵੇਂ ਇਹ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਹੈ ਨਾ, ਆਪਾਂ ਪਹਿਲਾਂ ਹੋਰ ਸਟੇਟਾਂ ਦੇ ਵਿੱਚ ਦੇਖਦੇ ਸੀ ਕਿ ਅਜਿਹੇ ਮਸਲੇ ਸਾਹਮਣੇ ਆਉਂਦੇ ਸੀ ਕਿ ਕੁੱਟਮਾਰ ਹੋ ਰਹੀ ਔਰ ਲੋਕ ਤਮਾਸ਼ਾ ਦੇਖ ਰਹੇ ਆ, ਹੈ ਨਾ, ਆਪਾਂ ਦੇਖਦੇ ਸੀ। ਪਰ ਹੁਣ ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਪਰ ਜਿਹੜੇ ਗਰੀਬ ਲੋਕ ਨੇ ਉਹਨਾਂ ਦੇ ਨਾਲ ਜ਼ੁਲਮ ਹੋ ਰਿਹਾ, ਅਤੇ ਜਦੋਂ ਸਾਡੇ ਵਰਗੇ ਲੋਕ ਆਪਦੇ, ਕਿਉਂਕਿ ਮੈਂ ਪਹਿਲਾਂ ਵੀ ਕਹਿਣਾ ਹੁੰਦਾ ਕਿ ਕੋਈ ਵੀ ਬੰਦਾ ਜਿਹੜੇ ਵੀ ਸਮਾਜ ਦੇ ਵਿੱਚ ਪੈਦਾ ਹੁੰਦਾ ਉਹਦੀ ਗੱਲਬਾਤ ਉਹ ਕਰ ਸਕਦਾ, ਸਾਨੂੰ ਉਹਦੇ ਤੋਂ ਕੋਈ ਦਿੱਕਤ ਨਹੀਂ, ਔਰ ਕਰਨੀ ਵੀ ਚਾਹੀਦੀ ਹੈ, ਬੰਦੇ ਦਾ ਫਰਜ਼ ਬਣਦਾ ਕਿ ਤੁਸੀਂ ਜਿਹੜੇ ਸਮਾਜ ਦੇ ਵਿੱਚ ਪੈਦਾ ਹੋਏ ਹੋ ਤੁਸੀਂ ਉਸ ਸਮਾਜ ਦੀ ਆਵਾਜ਼ ਚੁੱਕੋ, ਸਮਾਜ ਦੀ ਗੱਲ ਕਰੋ, ਸਮਾਜ ਦੀ ਉੱਨਤੀ ਵਾਸਤੇ ਗੱਲ ਕਰੋ। ਅਸੀਂ ਵੀ ਮਜ਼ਦੂਰ ਵਰਗ ਦੇ ਵਿੱਚ ਪੈਦਾ ਹੋਏ ਹਾਂ, ਜਦੋਂ ਅਸੀਂ ਮਜ਼ਦੂਰ ਭਾਈਚਾਰੇ ਦੀ ਗੱਲ ਕਰਦੇ ਹਾਂ ਤਾਂ ਇਹਨਾਂ ਲੋਕਾਂ ਨੂੰ ਕੀ ਦਿੱਕਤ ਹੁੰਦੀ ਹੈ, ਸਾਡੇ 'ਤੇ ਬਲੇਮ ਲਾਉਂਦੇ ਨੇ ਕਿ ਅਸੀਂ ਦੁਫਾੜ ਪਾਉਂਦੇ ਹਾਂ ਸਮਾਜ ਦੇ ਵਿੱਚ। ਸਾਡੇ ਸਾਥੀ Vishavdeep fazilka, ਜਿਨ੍ਹਾਂ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਪਿਛਲੇ ਦਿਨੀ ਉਹਨਾਂ ਦੇ ਉੱਪਰ ਕਈ ਗੰਭੀਰ ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋ ਗਿਆ ਸੀ, ਤੁਸੀਂ ਸਾਰੇ ਜਾਣਦੇ ਹੋ। ਕਦੇ ਵੀ ਵਿਸ਼ਵਦੀਪ ਨੇ ਜਿਹੜੀ ਇੱਕ ਵਰਗ ਦੀ ਗੱਲ ਨਹੀਂ ਕੀਤੀ ਜਾਂ ਇੱਕ ਵਰਗ 'ਤੇ ਬਲੇਮ ਨਹੀਂ ਲਾਏ ਗਏ, ਹਮੇਸ਼ਾ ਪੰਜਾਬ ਦੀ ਗੱਲ ਕਰਦਾ। ਕਈ ਗੱਲਾਂ ਨੂੰ ਲੈ ਕੇ ਸਾਡੇ ਵੀ ਮਤਭੇਦ ਹੋ ਗਏ ਸੀ ਵਿਸ਼ਵਦੀਪ ਦੇ ਨਾਲ, ਲੰਮੇ ਸਮੇਂ ਤੋਂ ਅਸੀਂ ਗੱਲਬਾਤ ਅਸੀਂ ਨਹੀਂ ਕਰ ਰਹੇ ਸੀ, ਪਰ ਜਦੋਂ ਸਾਨੂੰ ਪਤਾ ਲੱਗਿਆ ਕਿ ਸਾਡੇ ਭਰਾ ਵਿਸ਼ਵਦੀਪ ਨੂੰ ਨਜਾਇਜ਼ ਫਸਾਇਆ ਜਾ ਰਿਹਾ ਤਾਂ ਅਸੀਂ ਵੀ ਉਹਦੇ ਨਾਲ ਪਹੁੰਚੇ। ਪਰ ਹੁਣ ਕੋਈ ਕੁਛ ਮਰਜ਼ੀ ਕਹੀ ਜਾਵੇ, ਪਰ ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਹੀ ਪਹੁੰਚੇ ਉੱਥੇ, ਇੱਕ ਵੀ ਕਿਸਾਨ ਉੱਥੇ ਨਹੀਂ ਪਹੁੰਚਿਆ। ਚਾਹੇ ਦਿੱਲੀ ਦੀ ਗੱਲ ਹੋਵੇ, ਦਿੱਲੀ ਕਿਸਾਨ ਅੰਦੋਲਨ ਦੀ ਗੱਲ ਹੋਵੇ, ਜਾਂ ਅੰਮ੍ਰਿਤਪਾਲ ਦੀ ਗੱਲ ਹੋਵੇ ਜਦੋਂ ਅੰਮ੍ਰਿਤਪਾਲ 'ਤੇ ਪਰਚਾ ਹੋਇਆ, ਭਾਨੇ ਸਿੱਧੂ ਦੀ ਗੱਲ ਹੋਵੇ, ਲੱਖੇ ਸਿਧਾਣੇ ਦੀ ਗੱਲ ਹੋਵੇ, ਵਿਸ਼ਵਦੀਪ ਹਰ ਵਾਰ ਉੱਥੇ ਜਾ ਕੇ ਪਹੁੰਚਦਾ ਸੀ। ਅਸੀਂ ਵੀ ਦੇਖਿਆ, ਅਸੀਂ ਉਹਨੂੰ ਇਹ ਗੱਲ ਕਹੀ ਵੀ ਸੀਗੀ ਕਿ ਬਾਈ ਜਿਹੜਾ ਆਪਦਾ ਭੈਣ ਭਰਾ ਤੇਰੇ ਨਾਲ ਆ ਕੇ ਉਹੀ ਖੜੂਗਾ, ਅਤੇ ਉਹੀ ਗੱਲ ਹੋਈ ਆ। ਅਗਰ ਇਹ ਗੱਲ ਨਹੀਂ ਗੀ ਤਾਂ ਸਾਨੂੰ ਕੋਈ ਸਬੂਤ ਦੇ ਦੇ ਕਿ ਕਿੰਨੀਆਂ ਕੁ ਕਿਸਾਨ ਜਥੇਬੰਦੀਆਂ ਨੇ ਵਿਸ਼ਵਦੀਪ ਦੇ ਹੱਕ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਤੁਸੀਂ ਵਿਸ਼ਵਦੀਪ ਨੂੰ ਰਿਹਾ ਨਾ ਕੀਤਾ ਤਾਂ ਅਸੀਂ ਧਰਨੇ ਪ੍ਰਦਰਸ਼ਨ ਕਰਾਂਗੇ, ਜਿਵੇਂ ਕਿ ਇਸ ਮਾਮਲੇ ਦੇ ਵਿੱਚ ਘਰਾਚੋਂ ਵਾਲੇ ਮਾਮਲੇ ਦੇ ਵਿੱਚ ਹੋ ਰਹੇ ਆ। ਔਰ ਜਿਹੜਾ ਪਰਚਾ ਸੀ ਉਹ ਝੂਠਾ ਸੀ, ਉਹ ਸਾਡੇ ਕਿਸਾਨ ਮਜ਼ਦੂਰ ਸਾਰੇ ਜਾਣਦੇ ਆ। ਜਿਹੜੇ ਕੁਛ ਕੁ ਬੰਦੇ ਜਿਨ੍ਹਾਂ ਨੂੰ ਅਸੀਂ ਉਂਗਲਾਂ ਦੇ ਪੋਟਿਆਂ 'ਤੇ ਗਿਣ ਸਕਦੇ ਹਾਂ, ਗਿਣਤੀ ਦੇ ਲੋਕ ਜਿਹੜੇ ਨੇ ਕਿਸਾਨ ਵਰਗ ਦੇ ਵਿੱਚ, ਉਹਨਾਂ ਨੇ ਵਿਸ਼ਵਦੀਪ ਲਈ ਵੀ ਆਵਾਜ਼ ਉਠਾਈ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਹਮੇਸ਼ਾ ਕਹਿੰਦੇ ਹੁੰਦੇ ਹਾਂ ਕਿ ਸਾਰੇ ਮਾੜੇ ਨਹੀਂ ਹੁੰਦੇਗੇ, ਹਰ ਇੱਕ ਜਾਤ ਦੇ ਵਿੱਚ, ਕੌਮ ਦੇ ਵਿੱਚ ਚੰਗੇ ਲੋਕ ਵੀ ਹੁੰਦੇ ਆ, ਅਸੀਂ ਉਹਨਾਂ ਚੰਗੇ ਲੋਕਾਂ ਦਾ ਧੰਨਵਾਦ ਕਰਦੇ ਹਾਂ। ਪਰ ਘਰਾਚੋਂ ਵਾਲੇ ਮਸਲੇ ਦੇ ਵਿੱਚ ਸਾਨੂੰ ਇੱਕ ਵੀ ਚੰਗਾ ਬੰਦਾ ਜਿਹੜਾ ਉਹ ਨਹੀਂ ਦਿਸਿਆ ਗਾ। ਸੋਸ਼ਲ ਮੀਡੀਆ 'ਤੇ ਬਹੁਤ ਹੀ ਸਾਰੇ ਲੋਕ ਜਿਹੜੇ ਵਿਦਵਾਨ ਬਣਦੇ ਆ, ਸਾਨੂੰ ਮੱਤਾਂ ਦਿੰਦੇ ਆ, ਸਾਡੇ ਖਿਲਾਫ ਵੀਡੀਓ ਪਾਉਂਦੇ ਆ, ਉਹ ਕਿਸੇ ਵੀ ਬੰਦੇ ਨੇ ਜਿਹੜੀ ਉਹ ਵੀਡੀਓ ਉਹ ਨਹੀਂ ਪਾਈ ਘਰਾਚੋਂ ਵਾਲੇ ਮਸਲੇ ਦੇ ਵਿੱਚ। ਤੁਸੀਂ ਆਪਦੇ ਦਿਲ 'ਤੇ ਹੱਥ ਰੱਖ ਕੇ ਵੇਖੋ ਕਿ ਦੋ ਨੌਜਵਾਨ ਨੌਜਵਾਨ ਜਿਹੜੇ ਮੁੰਡੇ ਆ ਉਹਨਾਂ ਨੂੰ ਅਪਾਹਿਜ ਕਰ ਦੇਣਾ, ਉਹਨਾਂ ਦੇ ਪੱਟ 'ਤੇ ਬਾਹਾਂ ਤੋੜ ਦੇਣੀਆਂ, ਔਰ ਇੱਕ ਵੀ ਬੰਦੇ ਨੇ ਜਾ ਕੇ ਬਾਂਹ ਨਹੀਂ ਫੜੀ ਕਿ ਉਹ ਨਾ ਮਾਰ ਯਾਰ, ਇਹ ਵੀ ਰੱਬ ਦੇ ਬੰਦੇ ਆ, ਹੈ ਨਾ। ਤੁਸੀਂ ਦੇਖੋ ਕਿ ਫਿਰ ਵੀ ਅਸੀਂ ਕਹਿ ਦਈਏ ਕਿ ਐਟਰੋਸਿਟੀ ਨਹੀਂ ਹੋ ਰਹੀਆਂ ਪੰਜਾਬ ਦੇ ਵਿੱਚ, ਧੱਕਾ ਨਹੀਂ ਹੋ ਰਿਹਾ, ਔਰ ਉਹ ਵੀ ਕਿਸਾਨ ਯੂਨੀਅਨ ਦਾ ਬੰਦਾ, ਜੋ ਸੰਘਰਸ਼ੀ ਲੋਕ ਹੁੰਦੇ ਨੇ ਉਹਨਾਂ ਦੇ ਅੰਦਰ ਅਜਿਹੀ ਭਾਵਨਾ ਨਹੀਂ ਹੋਣੀ ਚਾਹੀਦੀ।
ਅਸੀਂ ਵੀ ਸੰਘਰਸ਼ੀ ਹਾਂ, ਬੇਸ਼ੱਕ ਅਸੀਂ ਮਜ਼ਦੂਰ ਵਰਗ ਦੀ ਆਵਾਜ਼ ਚੱਕਦੇ ਹਾਂ, ਮਜ਼ਦੂਰ ਵਰਗ ਦੀ ਗੱਲ ਕਰਦੇ ਹਾਂ, ਪਰ ਜਦੋਂ ਕਿਤੇ ਸਾਡੇ ਜ਼ਿਮੀਂਦਾਰ ਸੰਘਰਸ਼ੀ ਭਰਾਵਾਂ ਦੇ ਨਾਲ ਵੀ ਧੱਕਾ ਹੁੰਦਾ ਤਾਂ ਅਸੀਂ ਉਦੋਂ ਵੀ ਹਾਅ ਦਾ ਨਾਅਰਾ ਮਾਰਦੇ ਹਾਂ ਕਿ ਅਜਿਹਾ ਨਹੀਂ ਹੋਣਾ ਚਾਹੀਦਾ ਗਾ। ਅਤੇ ਤੁਸੀਂ ਹੁਣ ਵਿਸ਼ਵਦੀਪ ਵਾਲੇ ਮਾਮਲੇ ਦੇ ਵਿੱਚ ਵੀ ਦੇਖੋ ਵੀ ਇੱਕ ਵੀ ਬੰਦਾ ਸਾਹਮਣੇ ਨਹੀਂ ਆਇਆ ਗਾ। ਸੋ ਸਾਥੀਓ, ਇੱਕ ਆਪਦਾ ਬਣਾ ਕੇ ਰੱਖਿਆ ਕਰੋ। ਇਸ ਮਾਮਲੇ ਦੇ ਵਿੱਚ ਵੀ ਤੁਸੀਂ ਵੱਖ-ਵੱਖ ਜਿਹੜੇ ਲੋਕ ਨੇ ਨੇੜੇ ਉਸ ਘਰਾਚੋਂ ਏਰੀਏ ਦੇ ਜਿਹੜੇ ਲੋਕ ਨੇ, ਉਹ ਉੱਥੇ ਪਹੁੰਚੋ ਤੁਸੀਂ ਔਰ ਇਸ ਮਾਮਲੇ ਨੂੰ ਇਹਦੀ ਪੈਰਵਾਈ ਕਰੋ। ਮੈਨੂੰ ਪਤਾ ਲੱਗਿਆ ਕਿ ਹਜੇ ਤੱਕ ਪਰਚਾ ਦਰਜ ਨਹੀਂ ਹੋਇਆ ਔਰ ਉਹ 'ਤੇ S C S T act ਨਹੀਂ ਲੱਗਿਆ ਗਾ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਸਾਥੀਓ, ਇਸ ਵੀਡੀਓ ਨੂੰ ਸ਼ੇਅਰ ਕਰਨਾ। ਅਗਰ ਤੁਸੀਂ ਚੈਨਲ ਦੇ ਸਾਡੇ ਚੈਨਲ ਨੂੰ ਅਸੀਂ ਅੱਗੇ ਵਧਾਉਣਾ ਚਾਹੁੰਦੇ ਹਾਂ, ਅਗਰ ਤੁਸੀਂ ਸਾਡੀ ਕੋਈ ਮਦਦ ਕਰਨਾ ਚਾਹੁੰਦੇ ਹੋ, ਸਾਡੇ ਨਾਲ ਕੋਈ ਸਾਨੂੰ ਵਿਚਾਰ ਦੇਣੇ ਚਾਹੁੰਦੇ ਹੋ, ਤਾਂ ਸਾਡਾ ਨੰਬਰ ਤੁਹਾਨੂੰ ਪਤਾ ਹੀ ਆ, ਅਠਾਨਵੇਂ ਸੱਤ ਸੌ ਤਰਾਸੀ ਛੱਤੀ ਪੰਜ ਸੌ ਬਾਰਾਂ। ਇਸ ਨੰਬਰ 'ਤੇ ਫੋਨ ਲਾ ਕੇ ਤੁਸੀਂ ਸਾਡੇ ਨਾਲ ਕੋਈ ਰਾਏ ਮਸ਼ਵਰਾ ਕਰ ਸਕਦੇ ਹੋ ਕਿ ਚੈਨਲ ਨੂੰ ਆਪਾਂ ਹੋਰ ਅੱਗੇ ਕਿਵੇਂ ਵਧਾਈਏ ਔਰ ਮਜ਼ਦੂਰ ਜਿਹੜਾ ਵਰਗ ਆ ਉਹਦੀ ਲੰਮੇ ਸਮੇਂ ਲਈ ਅਸੀਂ ਗੱਲ ਕਿਵੇਂ ਕਰ ਸਕੀਏ, ਹੈ ਨਾ। ਤੁਸੀਂ ਸਾਡੇ ਨਾਲ ਰਾਏ ਮਸ਼ਵਰਾ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਹੋਰ ਸਾਥੀਆਂ ਨਾਲ ਸ਼ੇਅਰ ਕਰ।